Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇਜ਼ਰਾਈਲ ਈਰਾਨ ਜੰਗਬੰਦੀ ਦੇ ਬਾਵਜੂਦ ਦੋਵਾਂ ਦੇਸ਼ਾਂ ਦੇ ਵਿਚਕਾਰ ਤਣਾਅ ਜਾਰੀ ਹੈ ਔਰ ਦੂਜੇ ਪਾਸੇ ਡੋਨਾਲਡ ਟਰੰਪ ਦੇ ਵੱਲੋਂ ਬਾਰ-ਬਾਰ ਟਵੀਟ ਕਰਕੇ ਦੋਵਾਂ ਦੇਸ਼ਾਂ ਨੂੰ ਹੁਕਮ ਜਾਰੀ ਕੀਤੇ ਜਾਂਦੇ ਨੇ ਕਿ ਜੰਗਬੰਦੀ ਕਰ ਦਵੋ, ਪਰ ਦੋਵੇਂ ਦੇਸ਼ ਇੱਕ ਦੂਜੇ ਦੇ ਉੱਤੇ ਹਮਲਾ ਕਰਨ ਤੋਂ ਨਹੀਂ ਰੁਕ ਰਹੇ ਔਰ ਦੂਜੇ ਪਾਸੇ ਵੱਡਾ ਨੁਕਸਾਨ ਵੀ ਇਸ ਜੰਗ ਦੇ ਕਰਕੇ ਲੋਕਾਂ ਦਾ ਹੋ ਰਿਹਾ, ਜਾਨਾਂ ਜਾ ਰਹੀਆਂ ਨੇ। ਔਰ ਤੁਸੀਂ ਦੇਖੋ ਕਿ ਕਤਰ ਤੇ ਟਰੰਪ ਦੇ ਯਤਨਾਂ ਤੇ ਕਾਰਵਾਈ ਜਿਹੜੀ ਹੈ ਜੰਗਬੰਦੀ ਕਰਵਾਈ ਗਈ ਸੀ, ਪਰ ਹੁਣ ਦੋਵੇਂ ਦੇਸ਼ ਇਸ ਉੱਤੇ ਖਰੇ ਨਹੀਂ ਉਤਰੇ ਨੇ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦਾਅਵਾ ਸੀ ਕਿ ਇਜ਼ਰਾਈਲ ਤੇ ਈਰਾਨ ਦੋਵਾਂ ਨੇ ਜੰਗਬੰਦੀ ਦੀ ਉਲੰਘਣਾ ਕੀਤੀ ਹੈ, ਇਜ਼ਰਾਈਲ ਈਰਾਨ ਤੇ ਬੰਬਾਰੀ ਨਾ ਕਰੇ, ਉਹਨਾਂ ਨੇ ਅਜਿਹਾ ਟਵੀਟ ਕੀਤਾ। ਇਹ ਵੀ ਲਿਖਿਆ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਹ ਇੱਕ ਵੱਡੀ ਉਲੰਘਣਾ ਮੰਨੀ ਜਾਏਗੀ, ਆਪਣੇ ਪਾਇਲਟਸ ਨੂੰ ਵਾਪਸ ਬੁਲਾਓ। ਟਰੰਪ ਬਾਰ-ਬਾਰ ਸੋਸ਼ਲ ਮੀਡੀਆ ਦੇ ਉੱਤੇ ਚੀਕ-ਚੀਕ ਕੇ ਇਹੀ ਗੱਲ ਲਿਖ ਰਿਹਾ। ਤਾਂ ਟਰੰਪ ਨੇ ਇਹ ਵੀ ਕਿਹਾ ਕਿ ਉਹ ਜੰਗਬੰਦੀ ਦੀ ਉਲੰਘਣਾ ਕਰਨ ਦੇ ਲਈ ਦੋਵਾਂ ਧਿਰਾਂ ਨੂੰ ਨਾਖੁਸ਼ ਹੈ, ਪਰ ਖਾਸ ਤੌਰ ਤੇ ਇਜ਼ਰਾਈਲ ਦੇ ਨਾਲ ਨਾਰਾਜ਼ ਹੈ, ਜਿਸ ਨੇ ਕਿਹਾ ਕਿ ਸਮਝੌਤਾ ਹੋਣ ਤੋਂ ਤੁਰੰਤ ਬਾਅਦ ਉਸਨੇ ਈਰਾਨ ਦੇ ਉੱਤੇ ਅਟੈਕ ਕੀਤਾ, ਗੋਲੀਬਾਰੀ ਸ਼ੁਰੂ ਕਰ ਦਿੱਤੀ। ਔਰ ਦੂਜੇ ਪਾਸੇ ਇਜ਼ਰਾਈਲ ਦੇ ਰੱਖਿਆ ਮੰਤਰੀ ਇਜ਼ਰਾਈਲ ਕਾਟਾਸ਼ ਨੇ ਇਹ ਗੱਲ ਕਹੀ ਹੈ ਕਿ ਈਰਾਨ ਦੇ ਵਿੱਚ ਟੀਚਿਆਂ ਤੇ ਨਵੇਂ ਹਮਲੇ ਕਰਨ ਦੇ ਹੁਕਮ ਦਿੱਤੇ ਜਾ ਰਹੇ ਨੇ ਔਰ ਲਗਾਤਾਰ ਮਿਜ਼ਾਈਲਾਂ ਦਾਗਣ ਤੋਂ ਵੀ ਇਨਕਾਰ ਈਰਾਨ ਨਹੀਂ ਕਰ ਰਿਹਾ। ਔਰ ਦੂਜੇ ਪਾਸੇ ਟਰੰਪ ਦੇ ਵੱਲੋਂ ਜੰਗਬੰਦੀ ਦਾ ਬੀਤੇ ਦਿਨ ਐਲਾਨ ਕੀਤਾ ਗਿਆ ਸੀਗਾ ਔਰ ਟਵੀਟ ਕਰਕੇ ਦੋਵਾਂ ਦੇਸ਼ਾਂ ਨੂੰ ਇਹ ਗੱਲ ਜਾਰੀ ਕੀਤੀ ਗਈ ਸੀ ਕਿ ਅਗਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੀਜ਼ਫਾਇਰ ਕਰ ਦੇਣ, ਪਰ ਦੋਵਾਂ ਨੇ ਹੀ ਜੰਗਬੰਦੀ ਦੀ ਉਲੰਘਣਾ ਕੀਤੀ। ਔਰ ਹੁਣ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆ ਕੇ ਗੱਲ ਕਹੀ ਹੈ ਕਿ ਦੋਵੇਂ ਦੇਸ਼ ਕਿਰਪਾ ਕਰਕੇ ਜਿਹੜਾ ਹੈ ਜੰਗਬੰਦੀ ਕਰਨ ਔਰ ਖਾਸ ਤੌਰ ਤੇ ਟਰੰਪ ਇਸ ਸਮੇਂ ਇਜ਼ਰਾਈਲ ਤੋਂ ਨਾਰਾਜ਼ ਨਜ਼ਰ ਆਉਂਦੇ ਨੇ ਔਰ ਇਜ਼ਰਾਈਲ ਨੂੰ ਲਿਖਦੇ ਨੇ ਕਿ ਇਜ਼ਰਾਈਲ ਈਰਾਨ ਤੇ ਬੰਬਾਰੀ ਨਾ ਕਰੇ। ਤਾਂ ਹੁਣ ਦੋਵਾਂ ਦੇਸ਼ਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਭਗ ਤੇਰਾਂ ਦਿਨ ਦਾ ਸਮਾਂ ਹੋ ਚੁੱਕਿਆ ਹੈ, ਦੋਵਾਂ ਦੇਸ਼ਾਂ ਦੀ ਫੌਜ ਸੰਘਰਸ਼ ਕਰ ਰਹੀ ਹੈ ਔਰ ਇੱਕ ਦੂਜੇ ਤੇ ਅਟੈਕ ਹਲੇ ਵੀ ਜਾਰੀ ਹੈ। ਆਪਰੇਸ਼ਨ ਰਾਈਜ਼ਿੰਗ ਲਾਇਨ ਨਾਮਕ ਇੱਕ ਫੌਜੀ ਕਾਰਵਾਈ ਸ਼ੁਰੂ ਕੀਤੀ ਸੀ ਔਰ ਇਸੇ ਕਾਰਵਾਈ ਦੇ ਉਦੇਸ਼ ਇਜ਼ਰਾਈਲ ਨੂੰ ਕਿਸੇ ਵੀ ਕੀਮਤ ਤੇ ਪਰਮਾਣੂ ਹਥਿਆਰ ਬਣਾਉਣ ਤੋਂ ਰੋਕਣਾ ਸੀ ਤੇ ਇਸੇ ਦੇ ਲਈ ਇਜ਼ਰਾਈਲ ਨੇ ਈਰਾਨ ਤੇ ਪਰਮਾਣੂ ਠਿਕਾਣਿਆਂ ਤੇ ਹਮਲਾ ਕੀਤਾ ਔਰ ਇਸੇ ਦੇ ਨਾਲ ਈਰਾਨ ਨੇ ਇਜ਼ਰਾਈਲ ਤੇ ਵੀ ਮਿਜ਼ਾਈਲਾਂ ਜਵਾਬੀ ਕਾਰਵਾਈ ਦਿੰਦੇ ਹੋਏ ਦਾਗੀਆਂ ਸਨ। ਔਰ ਉਸ ਤੋਂ ਬਾਅਦ ਅਮਰੀਕਾ ਦੇ ਫੌਜੀ ਟਕਰਾਅ ਦੇ ਵਿੱਚ ਵੀ ਇਹਦੇ ਵਿੱਚ ਸ਼ਾਮਿਲ ਹੁੰਦੀ ਹੈ ਔਰ ਦੂਜੇ ਪਾਸੇ ਅਮਰੀਕਾ ਨੇ ਈਰਾਨ ਦੇ ਤਿੰਨ ਮਹੱਤਵਪੂਰਨ ਪਰਮਾਣੂ ਸਥਾਨਾਂ ਤੇ ਵੀ ਹਮਲਾ ਕੀਤਾ ਸੀ। ਤਾਂ ਇਸ ਤੋਂ ਬਾਅਦ ਈਰਾਨ ਨੇ ਅਮਰੀਕਾ ਨੂੰ ਗੰਭੀਰ ਨਤੀਜੇ ਭੁਗਤਣ ਦੀ ਚੇਤਾਵਨੀ ਸਿੱਧੇ ਤੌਰ ਤੇ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਰਾਤ ਨੂੰ ਈਰਾਨ ਨੇ ਕਤਰ ਦੇ ਅਮਰੀਕੀ ਫੌਜੀ ਹਵਾਈ ਅੱਡੇ ਤੇ ਛੇ ਮਿਜ਼ਾਈਲਾਂ ਦਾਗੀਆਂ ਔਰ ਈਰਾਨ ਨੇ ਦਾਅਵਾ ਕੀਤਾ ਕਿ ਉਸਨੇ ਅਮਰੀਕਾ ਹਮਲੇ ਦਾ ਬਦਲਾ ਲਿੱਤਾ ਔਰ ਦੂਜੇ ਪਾਸੇ ਅਮਰੀਕਾ ਨੇ ਇਸ ਹਮਲੇ ਦਾ ਕੋਈ ਜਵਾਬ ਹਾਲਾਂਕਿ ਨਹੀਂ ਦਿੱਤਾ ਸੀ। ਔਰ ਹਮਲੇ ਤੋਂ ਕੁਝ ਘੰਟੇ ਬਾਅਦ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਦੁਨੀਆ ਨੂੰ ਦੱਸਿਆ ਕਿ ਉਹਨਾਂ ਨੇ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਜੰਗਬੰਦੀ ਕਰਵਾ ਦਿੱਤੀ ਹੈ, ਪਰ ਦੋਵੇਂ ਦੇਸ਼ ਇਸ ਜੰਗਬੰਦੀ ਦੇ ਉੱਤੇ ਸਹਿਮਤੀ ਨਹੀਂ ਬਣੀ ਔਰ ਦੋਵੇਂ ਦੇਸ਼ ਹੀ ਇੱਕ ਦੂਜੇ ਦੇ ਉੱਤੇ ਅਟੈਕ ਕਰਨ ਤੇ ਇਸ ਸਮੇਂ ਲੱਗੇ ਹੋਏ ਨੇ। ਔਰ ਦੂਜੇ ਪਾਸੇ ਟਰੰਪ ਦਾ ਬਿਆਨ ਜ਼ਰੂਰ ਇਹ ਆਇਆ ਕਿ ਇਜ਼ਰਾਈਲ ਨੂੰ ਉਹ ਮਿੰਨਤਾਂ ਤਰਲੇ ਕਰ ਰਹੇ ਨੇ ਕਿ ਪਲੀਜ਼ ਇਹ ਜਿਹੜੀ ਜੰਗ ਹੈ, ਇਹ ਬੰਬਾਰੀ ਜਿਹੜੀ ਹੈ, ਉਹ ਰੋਕ ਦਿੱਤੀ ਜਾਵੇ।